ਭਗਤ ਕਬੀਰ ਜੀ ਕਹਿੰਦੇ ਨੇ ਕਿ ਜਦੋਂ ਮੇਰਾ ਮਨ ਮੈਲਾ ਸੀ ਤਾਂ ਮੈਂ ਰਾਮ ਰਾਮ ਕਰਦਾ ਸੀ। ਰਾਮ ਰਾਮ ਕਰਦਿਆਂ ਇੱਕ ਦਿਨ ਰੱਬ ਦੀ ਕਿਰਪਾ ਹੋਈ, ਰਾਮ ਮਨ 'ਚ ਵਸ ਗਿਆ। ਹੁਣ ਰਾਮ ਕਬੀਰ ਕਬੀਰ ਦੀ ਰੱਟ ਲਾਈ ਫਿਰਦਾ ਹੈ। ਖੇਡ ਉਲਟੀ ਹੋ ਗਈ। ਜਦੋਂ ਕੁਝ ਰਖਾਲੂ ਪੰਡਤਾਂ ਨੂੰ ਪਤਾ ਲੱਗਾ ਕਿ ਕਬੀਰ ਨੇ ਤਾਂ ਰੱਬ ਨੂੰ ਪਾ ਲਿਆ, ਤਾਂ ਉਹਨਾਂ ਨੇ ਕਬੀਰ ਨੂੰ ਬਦਨਾਮ ਕਰਨ ਦੀ ਯੁਕਤੀ ਬਣਾਈ। ਨਗਰ ਵਿੱਚ ਝੂਠੀ ਖਬਰ ਫੈਲਾ ਦਿੱਤੀ ਕਿ ਕਬੀਰ ਦੇ ਘਰ ਬੜਾ ਵੱਡਾ ਯੱਗ ਹੋ ਰਿਹਾ। ਹੁਣ ਬੜੇ ਵੱਡੇ ਵੱਡੇ ਰਿਸ਼ੀ ਮੁਨੀ ਸਾਧੂ ਕਬੀਰ ਦੇ ਘਰ ਭੋਜਨ ਛਕਣ ਵਾਸਤੇ ਆਏ ਤੇ ਜਦੋਂ ਕਬੀਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਬੜੇ ਸਤਿਕਾਰ ਦੇ ਨਾਲ ਸਾਧੂਆਂ ਨੂੰ ਆਪਣੇ ਘਰ 'ਚ ਬਿਠਾਇਆ ਤੇ ਆਪ ਘਰ ਤੋਂ ਬਾਹਰ ਰੱਬ ਦਾ ਨਾਮ ਜਪਣ ਵਾਸਤੇ ਤੁਰ ਪਏ ਕਿ ਹੇ ਪਰਮਾਤਮਾ, ਹੁਣ ਤੂੰ ਆਪ ਹੀ ਆਪਣੇ ਭਗਤ ਦੀ ਲਾਜ ਰੱਖਣੀ ਹੈ। ਤੇ ਜਦੋਂ ਲੋਕ ਭੋਜਨ ਛਕ ਕੇ ਕਬੀਰ ਦੇ ਘਰ ਤੋਂ ਜਾ ਰਹੇ ਸੀ ਤੇ ਸਾਹਮਣੇ ਕਬੀਰ ਨੂੰ ਵੇਖਿਆ। ਹੁਣ ਉਹਨਾਂ ਨੇ ਪਹਿਲਾਂ ਕਦੇ ਕਬੀਰ ਨੂੰ ਦੇਖਿਆ ਨਹੀਂ ਸੀ। ਕਹਿੰਦੇ, ਭਾਈ ਤੂੰ ਇੱਥੇ ਕੀ ਕਰ ਰਿਹਾ? ਜਾ, ਕਬੀਰ ਦੇ ਘਰ ਬੜਾ ਵੱਡਾ ਯੱਗ ਹੋ ਰਿਹਾ, ਤੂੰ ਵੀ ਜਾ ਕੇ ਭੋਜਨ ਛਕ ਆ। ਕਬੀਰ ਇਹ ਗੱਲ ਸੁਣਦੇ ਨੇ ਤਾਂ ਸੋਚਾਂ 'ਚ ਪੈਂਦੇ।